ਮੈਂ ਤੇ ਤੂੰ ਹੀ ਬਦਮਾਸ਼ੀ ਕਰਦੇ ਪਏ ਹੋ ਏਦਾਂ ਧੱਕਾ ਵੀ ਨਹੀਂ ਤੂੰ ਮੈਂ ਇੱਕ ਲੇਡੀ ਨੂੰ ਮੇਰੀ ਸੁਣ ਜਿਹੜੀ ਗੱਲ ਸੁਣ ਲੈ ਮੇਰੀ ਸਾਨੀ ਮੈਂ ਤੈਨੂੰ ਮੈਂ ਤੂੰ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ ਏ ਓਕੇ ਨਾ ਹੋ ਮੈਂ ਤੈਨੂੰ ਕਹਿ ਰਿਹਾ ਤੈਨੂੰ ਮੈਂ ਵੀ ਕਹਿ ਰਹੇ ਆ ਮੈਂ ਵੀ ਕਹਿ ਰਹੇ ਆ ਪਿਆਰ ਨਾਲ ਗੱਲ ਕਰੋ ਬੰਦਿਆਂ ਨੂੰ ਗੱਲ ਕਰ ਮੈਂ ਤੇਰੀ ਕੰਪਲੇਨਟ ਲੈ ਰਹੀ ਆ ਮੇਰੀ ਕੰਪਲੇਨਟ ਤੈਨੂੰ ਮੈਂ ਲਾਸਟ ਕਹਤਾ ਹੁਣ ਤੇਰੀ ਮੈਂ ਕੰਪਲੇਨਟ ਲੈ ਰਹੀ ਆ ਤਕਰੀਬ ਬੰਦੇ ਦੀ ਕੰਪਲੇਨਟ ਮੈਂ ਜਦੋਂ ਤੈਨੂੰ ਕਿਹਨੇ ਕਹਦਾ ਮੈਂ ਉਹਦੀ ਬੰਦੇ ਦੀ ਹਲਕਾਰ ਨਹੀਂ ਛੱਡਦੇ ਹੁਣ ਮੈਂ ਕੋਈ ਹਵਾ ਨਹੀਂ ਕਰਦਾ ਠੀਕ ਹੈ ਕੰ ਜੋ ਮੈਂ ਬਲਾਲਾ ਜੋ ਮੈਂ ਬਲਾਲਾ ਜਿਹੜਾ ਆ ਗਿਆ ਚਾਰ ਸਾਹਿਬ ਮੈਂ ਤਾਂ ਮੈਂ ਤੈਨੂੰ ਸੱਚ ਦੱਸ ਇਹੀ ਕਰਦਾ ਹਾਂ ਹਾਂ ਜਾ ਰਿਹਾ ਤੁਸੀਂ ਜਾ ਰਹੀ ਸੀ ਲਿਮਟ ਹੁੰਦੀ ਹੈ ਲਿਮਟ ਤੋਂ ਮੈਂ ਕੋਈ ਲਿਮਟ ਕਰਾ ਨਹੀਂ ਠੀਕ ਹੈ ਲੇਡੀ ਨੂੰ ਚਾਰ ਵਾਰੀ ਬਾਹਰ ਮੈਂ ਜਿਹੜੀ ਤੈਨੂੰ ਗੱਲ ਤੋਂ ਮੈਂ ਹੁਣ ਸਾਬ ਗੱਲ ਦੱਸਦੀ ਹਾਂ ਠੀਕ ਹੈ ਤੈਨੂੰ ਸਾਬ ਗੱਲ ਦੱਸਦੀ ਆ ਮੈਂ ਯਾਰ ਉੱਚੀ ਬੋਲ ਕੇ ਕੁਝ ਹੋ ਜੇ ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ ਮੈਂ ਉੱਚੀ ਨਹੀਂ ਬੋਲਦਾ ਮੈਂ ਚੋਰ ਹਾਂ ਮੈਂ ਤੈਨੂੰ ਕਿਹਾ ਤੇਰੀ ਦਰਖਾਸਤ ਲੈ ਲਈ ਹੈ ਮੈਂ ਚੋਰ ਹਾਂ ਨਹੀਂ ਮੈਂ ਚੋਰ ਹਾਂ ਮੈਂ ਤਾਂ ਮੈਂ ਘੱਲੇ ਦਾ ਮੋਹਰ ਮੈਂ ਚੋਰ ਮੈਂ ਮੋਹਰ ਮੈਂ ਹੀ ਜਿਹੜਾ ਮੈਂ ਹਾਂ ਦੇਖਿਆ ਤੂੰ ਹਵਾ ਹੋ ਰਹੀ ਕਰੀ ਜਨਾ ਹੈ ਹਰੋ ਓਏ ਚਾਰ ਸਾਹਿਬ ਮੈਂ ਦਿਮਾਗ ਖਾਲ ਕਿੱਥੇ ਤੇ ਆ ਇੱਕ ਮਿੰਟ ਤੇਰੀ ਵਾਗਾਂ ਬਹੁਤ ਦੇਖ ਲਈ ਥੇ ਭਾਈ ਮਾਰ ਮਾਰ ਸੀੜੀ ਕੱਟੂਗਾ ਮੈਂ ਭਾਈ ਦੇਖ ਸਕਦੇ ਹੋ ਕਿ ਤੁੰਕੀ ਚਾਰ ਸੇ ਵੱਲੋਂ ਬੱਤਮੀ ਜੀ ਦੇ ਨਾਲ ਭੱਲੇ ਦੇ ਮੋਹਰਵਾਰ ਬੰਦੇ ਨੂੰ ਕਾਲਾ ਬੱਦਲਿਆ ਜਾ ਰਹੀਆਂ ਨੇ ਐਸੀ ਗੱਲ ਤੇ ਰਿਹਾ ਭਾਈ ਐਸੀ ਗੱਲ ਤੇ ਦੇਖ ਸਕਦੇ ਹੋ ਕਿ ਚਾਰ ਸਾਹਿਬ ਦੇ ਵੱਲੋਂ ਜਿਹੜੀ ਐ ਇੱਕ ਤਰ੍ਹਾਂ ਦੀ ਫੱਟ ਨਹੀਂ ਗਈ ਤੱਤੀ ਕਿੱਥੇ ਜਾ ਰਹੀ ਆ ਸੁਣ ਚਾਰ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬੱਤਮੀ ਜੀ ਕੀਤੀ ਜਾ ਰਹੀ ਆ ਨਾ ਸਾ ਭੱਲਣ ਦੀ ਗੱਲ ਜਾਰੀ ਆ ਸੋ ਪ੍ਰਾਈਮਰੀ ਵਾਲੀ ਉਸ ਤੋਂ ਇੱਕ ਖਬਰ ਦਿਖਾ ਰਹੇ ਆ ਅਸੀਂ ਠੀਕ ਹੈ ਸੋ ਮੱਲੇ ਵਾਲੇ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ ਠੀਕ ਆ ਠੀਕ ਆ ਇਹ ਤਾਂ ਨਹੀਂ ਚੱਲੂਗਾ ਇਹ ਕੱਦ ਗੱਲ ਹੈ ਤੁਸੀਂ ਦੇਖ ਸਕਦੇ ਹੋ ਕਿ 50% ਸੁਰਾਭੂ ਚੌਕੀ ਦੇ ਇੰਚਾਰਜ ਵੱਲੋਂ ਜਿਹੜੇ ਮੱਲੇ ਦੇ ਮੋਦਵਾਰ ਅਮਨ ਸੈਣੀ ਬੀਜੇ ਨੂੰ ਤੋਨਾ ਨੂੰ ਘੜਾਵਾ ਔਰ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਬਿਲਕੁਲ ਚੌਕੀ ਦੇ ਵਿੱਚ ਸ੍ਰੀਆਮ ਬਦਮਾਸ਼ੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਬਹੁਤ ਜਿਆਦਾ ਸਰ ਹਾਂ ਜੀ ਬਦਮਾਸ਼ੀ ਮੈਂ ਤੇ ਤੂੰ ਹੀ ਬਦਮਾਸ਼ੀ ਕਰਦੇ ਪਏ ਹੋ ਏਦਾਂ ਧੱਕਾ ਵੀ ਨਹੀਂ ਦਿੰਦਾ ਮੈਂ ਇੱਕ ਲੇਡੀ ਨੂੰ ਮੇਰੀ ਸੁਣੇ ਰਹੀ ਗੱਲ ਸੁਣ ਲੈ ਮੇਰੀ ਸਣੀ ਮੇਰੀ ਗੱਲ ਮੈਂ ਤਰੂਣ ਮੈਂ ਤੈਨੂੰ ਬਲਾਸਟਰ ਕਰ ਰਿਹਾ ਤਰੂਣ ਮੈਂ ਏ ਓਕੇ ਨਾ ਹੋ ਮੈਂ ਤਰੂਣ ਕਹਿ ਰਿਹਾ ਤੈਨੂੰ ਮੈਂ ਵੀ ਕਹਿ ਰਹੇ ਹਾਂ ਮੈਂ ਵੀ ਕਹਿ ਰਹੇ ਹਾਂ ਪਿਆਰ ਨਾਲ ਗੱਲ ਕਰੋ ਬੰਦੇ ਮੂੰਹ ਬਦ ਕਰ ਜਾ ਮੈਂ ਵੀ ਕੰਪਲੇਨਟ ਲੈਣੀ ਹੈ ਬਾ ਮੇਰੀ ਕੰਪਲੇਨਟ ਤੈਨੂੰ ਲਾਸਟ ਕਿਹਾ ਹੁਣ ਤੇਰੀ ਮੈਂ ਕੰਪਲੇਨਟ ਲੈ ਲਈ ਤਗਰੀ ਬੰਦੇ ਦੀ ਮੈਂ ਜਿਹੜੇ ਤੈਨੂੰ ਕਿਹਾ ਮੈਂ ਉਧਰ ਦੋ ਤਿੰਨ ਹਲਾ ਕਰਨੀ ਛੱਡਦੇ ਹੁਣ ਮੈਂ ਕੋਈ ਹਵਾ ਨਹੀਂ ਕਰਦਾ ਲੇਕਿਨ ਕੰਪਲੇਨਟ ਲੈ ਲਈ ਬਸ ਠੀਕ ਹੈ ਬਸ ਠੀਕ ਹੈ ਜਾਓ ਮੈਂ ਬੁਲਾਣਾ ਨਹੀਂ ਫੇਰ ਅਸੀਂ ਚੱਲੇ ਆ ਕੰਪਲੇਨਟ ਦੇ ਇਹਨੂੰ ਹੀ ਖੜੇ ਦੀ ਫੇਰ ਕੰਪਲੇਨਟ ਲੈ ਦਈਏ ਸਰ ਜਿਓ ਜਾਓ ਮੈਂ ਬੁਲਾਣਾ ਨਹੀਂ ਜੈਰ ਸਾਹਿਬ ਮੈਂ ਮੈਂ ਤੈਨੂੰ ਸੈਂਟ ਸਬ ਇਹ ਹੀ ਗੱਲ ਕਰਦਾ ਹਰ ਸੀਡੀ ਲਿਮਟ ਹੁੰਦੀ ਹੈ ਲਿਮਟ ਤੋਂ ਮੈਂ ਕੋਈ ਲਿਮਟ ਕਰਾਸ ਨਹੀਂ ਠੀਕ ਹੈ ਲੇਡੀ ਨੂੰ ਚਾਰ ਵਾਰੀ ਬਾਹਰ ਮੈਂ ਜਿਹੜੀ ਤੈਨੂੰ ਗੱਲ ਤ ਤੈਨੂੰ ਸਾਰੀ ਗੱਲ ਦੱਸਤੀ ਆ ਮੈਂ ਯਾਰ ਉੱਚੀ ਬੋਲ ਕੇ ਕੁਝ ਹੋ ਜੇ ਮੈਂ ਤਾਂ ਤੈਨੂੰ ਇਹ ਗੱਲ ਦੱਸਦਾ ਪਿਆ ਮੈਂ ਉੱਚੀ ਨਹੀਂ ਬੋਲਦਾ ਮੈਂ ਚੋਰ ਆ ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਆ ਮੈਂ ਚੋਰ ਆ ਨਹੀਂ ਮੈਂ ਚੋਰ ਆ ਮੈਂ ਤਾਂ ਮੈਂ ਕਹ ਮਹੱਲੇ ਦਾ ਮੋਹਰ ਮੈਂ ਤਾਂ ਮੈਂ ਮੋਹਰ ਮੈਂ ਹੀ ਜਿਹੜਾ ਮੈਂ ਚੌਂਕੀਦਾਰ ਹਾਂ ਤੇ ਮੈਂ ਕੀ ਆ ਹੈ ਮੈਂ ਚੌਂਕੀਦਾਰ ਆ ਕਿਹੜੀ ਵੀਰੇ ਮੈਂ ਤੈਨੂੰ ਲੱਗ ਕੇ ਤਾਂ ਤੈਨੂੰ ਮੰਨੂ ਆ ਮੈਂ ਜਾ ਉਹ ਕਹਿ ਰਹੇ ਤੈਨੂੰ ਮੈਂ ਹੁਣ ਦੇਖਿਆ ਤੂੰ ਉਹ ਹਵਾ ਹੋਰੀ ਕਰੀ ਜਣਾ ਹੈ ਹਰ ਓਏ ਚਾਹ ਸਾਹਿਬ ਅੱਰਾ ਦਿਮਾਗ ਖਾਲ ਕਿੱਥੇ ਗਿਆ ਇੱਕ ਮਿੰਟ ਤੇਰੀ ਵਰਗਾ ਬਹੁਤ ਦੇਖ ਲਿਓ ਭਾਈ ਹਰ ਮਤ ਸੀੜ ਕਰ ਦੂੰਗਾ ਮੈਂ ਭਾਈ ਤੁਸੀਂ ਦੇਖ ਸਕਦੇ ਹੋ ਕਿ ਕਿਉਂਕਿ ਚਾਰ ਸੇ ਵੱਲੋਂ ਪਤਨੀ ਜੀ ਦੇ ਨਾਲ ਭੱਲੇ ਦੇ ਮੋਹਰਵਾਰ ਬੰਦੇ ਨੂੰ ਕਾਲਾ ਕੱਢਿਆ ਜਾ ਰਹੀਆਂ ਨੇ ਐਸੇ ਗੱਲ ਤੇ ਰਿਹਾ ਭਾਈ ਐਸੇ ਗੱਲ ਤੇ ਦੇਖ ਸਕਦੇ ਹੋ ਕਿ ਚਾਰ ਸਾਹਿਬ ਦੇ ਵੱਲੋਂ ਜਿਹੜੀ ਆਜ ਤੱਕਰੋਂ ਦੀ ਫਾਈਲ ਗਈ ਕਿੱਥੀ ਗਈ ਜਾ ਰਹੀ ਆ ਇਸਕੇ ਚਾਹੀ ਨਹੀਂ ਚਲੂਗੀ ਸੁਣ ਚਾਰ ਸਾਹਿਬ ਦੇ ਵੱਲੋਂ ਤੁਸੀਂ ਕਿ ਬੱਤਮੀਜੀ ਕੀਤੀ ਜਾ ਰਹੀ ਆ ਨਾਸਾ ਬੰਲਣ ਦੀ ਕੰਨ ਕੀਤੀ ਜਾ ਰਹੀ ਆ ਸੋ ਪ੍ਰਾਇਮਰੀ ਵਾਲਿਊ ਦੇ ਬਾਰੇ ਵਿੱਚ ਖਬਰ ਦਿਖਾ ਰਹੇ ਆ ਅਸੀਂ ਠੀਕ ਹੈ ਸੋ ਮੱਲੇ ਵਾਲੇ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ ਆ ਠੀਕ ਆ ਠੀਕ ਆ ਇੰਨੀ ਜਲਦੀ ਕੀ ਗੱਲ ਆ ਇਹ ਤੁਸੀਂ ਦੇਖ ਸਕਦੇ ਹੋ ਕਿ 50% ਸਰਪੰਚ ਦੇ ਇੰਚਾਰਜ ਵੱਲੋਂ